ਵਿਆਹ ਤੁਹਾਡੇ ਵਿੱਚ ਜੀਜਾ ਜੀ ਇੱਕ ਮੁੰਡਾ ਜਨ ਵਿੱਚ ਆਇਆ ਸੀ। ਵਿਆਹ ਤੁਹਾਡੇ ਵਿੱਚ ਜੀਜਾ ਜੀ ਇੱਕ ਮੁੰਡਾ ਜਨ ਵਿੱਚ ਆਇਆ ਸੀ। ਅੱਖਾਂ ਵਿੱਚ ਅੱਖਾਂ ਪਾ ਬੈਠਾ, ਮੈਂ ਰੀਬਨ ਜਦੋਂ ਕਟਾਇਆ ਸੀ।
ਓਏ ਹੋਏ।
ਜਿਹਦੇ ਅੱਗੇ ਮੈਨੂੰ ਵੀ ਫਿਰ ਹੱਸ ਕੇ ਜੇ ਸ਼ਰਮਾਉਣਾ ਪਿਆ।
ਵਾਹ।
ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ? ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ?
ਉਹ ਮੁੰਡੇ ਤਾਂ ਸੀ ਬਹੁਤ ਸਾਲੀਏ, ਕੀਹਦੀ ਕਰੇ ਸਲੌਤ ਸਾਲੀਏ।
ਅੱਛਾ ਜੀ।
ਮੁੰਡੇ ਤਾਂ ਸੀ ਬਹੁਤ ਸਾਲੀਏ, ਕੀਹਦੀ ਕਰੇ ਸਲੌਤ ਸਾਲੀਏ। ਇੱਕ ਇੱਕ ਕਰਕੇ ਦੱਸ ਦਿੰਨਾ ਤੈਨੂੰ ਹੁਲੀਆ ਜਨ ਵਿੱਚ ਆਏ ਦਾ। ਇੱਕ ਲੰਮਾ ਜਿਹਾ ਤੇ ਸੋਹਣਾ ਜਿਹਾ ਮੁੰਡਾ ਸੀ ਮੇਰੇ ਤਾਏ ਦਾ। ਇੱਕ ਲੰਮਾ ਜਿਹਾ ਤੇ ਸੋਹਣਾ ਜਿਹਾ ਮੁੰਡਾ ਸੀ ਮੇਰੇ ਤਾਏ ਦਾ।
ਉਹ ਪੜ੍ਹਿਆ ਲਿਖਿਆ ਲੱਗਦਾ ਸੀ, ਗੱਭਰੂ ਸੀ ਬੜਾ ਸ਼ੌਕੀਨ ਜਿਹਾ।
ਅੱਛਾ।
ਮੇਰੇ ਨੈਣਾਂ ਦੇ ਵਿੱਚ ਘੁਲ ਮਿਲ ਗਿਆ ਉਹਦਾ ਸੋਹਣਾ ਮੁੱਖ ਹਸੀਨ ਜਿਹਾ। ਉਹ ਹੱਸ ਹੱਸ ਗੱਲਾਂ ਕਰਦਾ ਸੀ ਤੇ ਲੱਗਦਾ ਸੀ ਮਨਮੋਹਣਾ ਜਿਹਾ।
ਵਾਹ।
ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ? ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ?
ਉਹ ਪੜ੍ਹਿਆਂ ਲਿਖਿਆਂ ਸਾਰਿਆਂ ਦੇ ਤਾਂ ਕੋਟ ਪੈਂਟ ਹੀ ਪਾਏ ਸੀ।
ਅੱਛਾ ਜੀ।
ਮਾਮੇ ਮਾਸੀਆਂ ਦੇ ਮੁੰਡੇ ਕਈ ਦੋਸਤ ਜਨ ਵਿੱਚ ਆਏ ਸੀ। ਨੀ ਮਾਮੇ ਮਾਸੀਆਂ ਦੇ ਮੁੰਡੇ ਕਈ ਦੋਸਤ ਜਨ ਵਿੱਚ ਆਏ ਸੀ। ਹੌਲੀ ਹੌਲੀ ਪਤਾ ਲੱਗ ਜੂ ਖਿਆਲਾਂ ਵਿੱਚ ਗਵਾਚੇ ਦਾ। ਇੱਕ ਸੂਹੇ ਚੀਰੇ ਵਾਲਾ ਨੀ ਮੁੰਡਾ ਸੀ ਮੇਰੇ ਚਾਚੇ ਦਾ। ਇੱਕ ਸੂਹੇ ਚੀਰੇ ਵਾਲਾ ਨੀ ਮੁੰਡਾ ਸੀ ਮੇਰੇ ਚਾਚੇ ਦਾ।
ਜਿਹੜਾ ਕੈਂਚੀ ਪਿੱਛੇ ਜਿੱਦਾ ਸੀ, ਜਿਹੜਾ ਕੈਂਚੀ ਪਿੱਛੇ ਜਿੱਦਾ ਸੀ, ਲੱਗਦਾ ਸੀ ਬਹੁਤਾ ਹੀ ਅੱਥਰਾ ਜਿਹਾ।
ਹਾਂ, ਹਾਂ।
ਉਹਦਾ ਟੌਰ ਤਾਂ ਸਾਰੇ ਜਾਨੀਆਂ ਚੋਂ ਦਿਸਦਾ ਸੀ ਸਭ ਤੋਂ ਵੱਖਰਾ ਜਿਹਾ।
ਲੈ।
ਫਿਰਦੇ ਅੱਖਾਂ ਦੀ ਘੂਰ ਤੇ ਜਿਸ ਨੂੰ ਪਰਦੇ ਨਾਲ ਸਮਝਾਉਣਾ ਪਿਆ।
ਓ ਹੋ ਹੋ ਹੋ।
ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ? ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ?
ਉਹ ਦੱਸ ਕੀ ਅੰਦਾਜ਼ਾ ਲਾਈਏ ਨੀ, ਜੋ ਦਿਲ ਵਿੱਚ ਵਸ ਗਿਆ ਤੇਰੇ ਨੀ। ਕੀਹਦਾ ਮੈਂ ਐਵੇਂ ਨਾਂ ਲੈ ਦਿਆਂ, ਕੋਈ ਸਮਝ ਨਾ ਆਉਂਦਾ ਮੇਰੇ ਨੀ। ਕੀਹਦਾ ਮੈਂ ਐਵੇਂ ਨਾਂ ਲੈ ਦਿਆਂ, ਕੋਈ ਸਮਝ ਨਾ ਆਉਂਦਾ ਮੇਰੇ ਨੀ। ਆ ਅਗਲੇ ਹਫ਼ਤੇ ਲਿਆ ਕੇ ਮੂਵੀ ਤੇਰੇ ਮੂਹਰੇ ਧਰ ਦਿਆਂਗੇ।
ਅੱਛਾ ਜੀ।
ਕੋਈ ਹੋਈ ਅਸਾਮੀ ਖਾਲੀ, ਫਿਰ ਤੇਰੇ ਕਾਗਜ਼ ਭਰ ਦਿਆਂਗੇ। ਜੇ ਹੋਈ ਅਸਾਮੀ ਖਾਲੀ, ਫਿਰ ਤੇਰੇ ਫਾਰਮ ਭਰ ਦਿਆਂਗੇ।
ਜਿਹੜਾ ਭਿੰਦੇ ਸ਼ਾਹ ਦੇ ਨਾਲ ਖੜ੍ਹਾ, ਜਿਹੜਾ ਭਿੰਦੇ ਸ਼ਾਹ ਦੇ ਨਾਲ ਖੜ੍ਹਾ, ਸਭ ਤੋਂ ਵੱਧ ਬੋਲੀ ਜਾਂਦਾ ਸੀ।
ਹਾਂ, ਹਾਂ।
ਅੱਛਾ। ਇੰਜ ਲੱਗਦਾ ਸੀ ਜਿਵੇਂ ਪੈਸੇ ਦੇ ਕੇ ਜਿੱਦਣ ਲਈ ਹੀ ਲਿਆਂਦਾ ਸੀ। ਜਿਹਨੂੰ ਮਾਮੀ ਜੀ ਨੇ ਆਖਿਆ ਸੀ, ਕੀ ਕਰਦਾ ਦਾਦੇ ਮਗਾਉਣਾ ਜਿਹਾ।
ਅੱਛਾ, ਅੱਛਾ।
ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ? ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ?
ਨੀ ਜਿਹਦੇ ਗਲ ਵਿੱਚ ਕੈਂਠਾ ਪਾਇਆ ਸੀ ਤੇ ਪੈਰੀਂ ਜੁੱਤੀ ਕੱਢਵੀਂ ਸੀ, ਉਹਨੇ ਭਗਤ ਸਿਉਂ ਸਰਦਾਰ ਵਾਂਗੂ ਪੱਗ ਬੰਨ੍ਹੀ ਹੋਈ ਲੜ ਛੱਡਵੀਂ ਸੀ। ਉਹਨੇ ਭਗਤ ਸਿਉਂ ਸਰਦਾਰ ਵਾਂਗੂ ਪੱਗ ਬੰਨ੍ਹੀ ਹੋਈ ਲੜ ਛੱਡਵੀਂ ਸੀ। ਹੁਣ ਲੱਗਿਆ ਤੀਰ ਨਿਸ਼ਾਨੇ ਤੇ, ਹੁਣ ਲੱਗਿਆ ਤੀਰ ਨਿਸ਼ਾਨੇ ਤੇ, ਉਹ ਵਾਕਾ ਚੋਬਰ ਚੋਟੀ ਦਾ।
ਉਹ ਤਾਂ ਸੀ ਗੁਰਮੀਤ ਕੁੜੇ, ਮੇਰਾ ਸੋਹਣਾ ਯਾਰ ਲੰਗੋਟੀ ਦਾ।
ਮੈਨੂੰ ਦੱਸੋ ਤਾਂ ਸਹੀ ਜੀਜਾ ਜੀ, ਉਹ ਕੌਣ ਸੀ ਮੁੰਡਾ ਸੋਹਣਾ ਜਿਹਾ?
ਉਹ ਤਾਂ ਸੀ ਗੁਰਮੀਤ ਕੁੜੇ, ਮੇਰਾ ਸੋਹਣਾ ਯਾਰ ਲੰਗੋਟੀ ਦਾ।
ਵਾਹ, ਕੀ ਬਾਤ ਹੈ।